ਇਹ ਇੱਕ ਜਿਹਾ ਬਹੁਤ ਕਲੰਕ ਹੈ ਸਾਡੇ ਮੱਥੇ ਦੇ ਉੱਤੇ ਕਿ ਜਦੋਂ ਵੀ ਇਲੈਕਸ਼ਨਸ ਆਉਂਦੀ ਐ ਸਾਰੇ ਲੀਡਰ ਇੱਥੇ ਬਹਿਤਾ ਕਰਕੇ ਜਾਂਦੇ ਐ ਕਿ ਇਹਨੂੰ ਠਕਾਵਾਂਗੇ ਕਿ ਇਸ ਨੂੰ ਇੰਟਰਨੈਸ਼ਨਲ ਪੱਧਰ ਦੇ ਉੱਤੇ ਸਾਇੰਟਿਫਿਕਲੀ ਇਸ ਨੂੰ ਠੀਕ ਕਰਕੇ ਜਿਹਦੇ ਤੋਂ ਬਿਜਲੀ ਵੀ ਪੈਦਾ ਹੋ ਸਕਦੀ ਐ ਇੱਥੇ ਸਾਰਾ ਕੁਝ ਹੋ ਸਕਦਾ ਪਰ ਇਹਦੇ ਵੱਲ ਧਿਆਨ ਹੀ ਨਹੀਂ ਦਿੱਤਾ ਜਾਂਦਾ ਕਿ ਕਿਰਪਾਲ ਸਾਹਿਬ ਜੀ ਤੋਂ ਪਹਿਲਾਂ ਐਸੀ ਕੋਈ ਨਹੀਂ ਆਖਿਆ ਸੀ ਗ੍ਰਾਸੀਏ ਪਰ ਟੋਰਟੋ ਚਰਟਾ ਦੱਕਾ ਅੰਮ੍ਰਿਤਸਰ ਨੂੰ ਦੇ ਨਸਤਾ ਦਾ ਤੱਕ ਦਿੱਤਾ ਹੀ ਨਹੀਂ ਹੈ ਉਹਨਾਂ ਦੀ ਸਰਕਾਰ ਤੇ ਫੇਰ ਜਿਹੜੇ ਸਾਡੇ SCPC ਦੇ ਗੁਰਦੁਆਰੇ 87 ਤਫਾ ਤੋਂ ਥੱਲੇ ਹੁੰਦੇ ਆ ਉਹਨਾਂ ਦੇ ਇਲੈਕਸ਼ਨ ਕਰਾਉਣ ਦੀ ਡਿਊਟੀ ਹੈ ਟੀ ਹੈ ਪੰਜਾਬ ਸਰਕਾਰ ਦੀ ਉਹ ਵੀ ਸੁੱਤੇ ਪਏ ਉਹਨਾਂ ਦੇ ਵੀ ਇਲੈਕਸ਼ਨ ਹੀ ਕਰਾਉਂਦੇ ਤੇ ਜਿਹੜੇ SCPC ਦੇ ਮਤੇਤ ਗੁਰਦੁਆਰਾ ਸਾਬੋਂ ਦੇ ਉਹਨਾਂ ਦੇ ਇਲੈਕਸ਼ਨ ਕਰਾਉਣ ਦੀ ਡਿਊਟੀ ਸੈਂਟਰ ਮੋਤੀ ਦੀ ਸਰਕਾਰ ਦੀ ਹੈ ਕੀ ਹੈ ਉਹ 20 ਸਾਲ ਤੋਂ ਸਾਡੇ ਇਲੈਕਸ਼ਨ ਨਹੀਂ ਕਰਾਰੇ ਤੇ ਅਸੀਂ ਤਾਂ ਬਹੁਤ ਬੁਰੀ ਤਰ੍ਹਾਂ ਫੱਟੜ ਹੋਏ ਹੋਏ ਆ ਇਹਨਾਂ ਜ਼ੁਲਮਾਂ ਦੇ ਨਾਲ ਜਦ ਦਾ ਇਹ ਹਿੰਦੁਸਤਾਨ 1947 ਦੇ ਵਿੱਚ ਬਣਿਆ ਹੈਗਾ ਕੋਈ ਸਰਟੀਫਿਕੇਟ ਨਹੀਂ ਕੋਈ ਸੈਂਟਰ ਦੇ ਵਿੱਚ ਸਾਡਾ ਵਜ਼ੀਰ ਨਹੀਂ ਹੈ ਕੋਈ ਗੱਲ ਨਹੀਂ ਹੈ ਤੇ ਨਾਲ ਲੱਗਦਾ ਪਾਕਿਸਤਾਨ ਹੈ ਜਿੱਦੋਂ ਸਾਡੇ ਜੱਥੇ ਉੱਥੇ ਧਾਰਮਿਕ ਜਾਂਦੇ ਆ ਉਹਨਾਂ ਦੀਆਂ ਵੀ ਰਿਪੋਰਟਾਂ ਆਈਆਂ ਕਿ ਇਹ ਤਾਂ ਮੌਸਕ ਲਾਹੌਰ ਤੱਕ ਜਾਂਦਾ ਹੈ ਤੇ ਇਹ ਤਾਂ ਪਾਕਿਸਤਾਨ ਦੀ ਗਵਰਨਮੈਂਟ ਨੂੰ ਵੀ ਦਿੱਲੀ ਨੂੰ ਦੇਖਣਾ ਚਾਹੀਦਾ ਕਿ ਇਹ ਜਿਹੜਾ ਗੰਦਗੀ ਦਾ ਢੇਰ ਸਾਡੇ ਸਿਰ ਦੇ ਉੱਤੇ ਰੱਖਤਾ ਸਿੱਖਾਂ ਦੇ ਉੱਤੇ ਤੇ ਮੁਸਲਮਾਨਾਂ ਦੇ ਉੱਤੇ ਤੇ ਇਹਨਾਂ ਨੂੰ ਤਾਂ ਚੱਕਣਾ ਚਾਹੀਦਾ ਹੈ 24 ਦਾ ਗੰਦਾ ਚਾਹੀਦਾ ਜੀ ਤੇ ਜੇ ਸ਼ਰਮਿੰਦਾ ਕਰਨਾ ਹਿੰਦੁਸਤਾਨ ਨੂੰ ਪਾਕਿਸਤਾਨ ਕਹਿ ਜੇ ਅਸੀਂ ਫਰਚਾ ਸੀ ਚੱਲ ਲਾਂਗੇ ਤੇ ਇਹਨੂੰ ਠੀਕ ਕਰਦਾਂਗੇ ਇਹ ਜੇ ਮਨਜ਼ੂਰ ਹੋਵੇ ਇੰਡੀਆ ਨੂੰ ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਆਂ ਕਿ ਤੁਸੀਂ ਵੀ ਖਰਚਾ ਦਿਓ ਜੇ ਇੰਡੀਆ ਨਹੀਂ ਸਭੀ ਗੱਲ ਕਰਨਾ ਚਾਹੁੰਦਾ। ਲੇਕਿਨ ਮਾਨ ਸਾਹਿਬ ਜਦੋਂ ਵੀ ਚੋਣਾ ਹੁੰਦੀਆਂ ਨੇ ਉਹ ਬਹੁਤ ਸਾਰੇ ਇੱਥੇ ਵਾਅਦੇ ਵੀ ਕੀਤੇ ਜਾਂਦੇ ਨੇ, ਇੱਥੇ ਧਰਨੇ ਪ੍ਰਦਰਸ਼ਨ ਵੀ ਕੀਤੇ ਜਾਂਦੇ ਨੇ, ਵੱਡੇ ਵੱਡੇ ਦਾਅਵੇ ਵੀ ਕੀਤੇ ਜਾਂਦੇ ਨੇ ਕੁਝ ਹੀ ਘੰਟਿਆਂ ਦੇ ਵਿੱਚ ਇਸ ਨੂੰ ਚੁਕਾ ਦਿੱਤਾ ਜਾਵੇਗਾ, ਸੋ ਬਿਜਲੀ ਪੈਦਾ ਕੀਤੀ ਜਾ ਸਕਦੀ ਹੈ। ਕੀ ਲੱਗਦਾ ਫੂਕ ਨਿਕਲ ਜਾਂਦੀ ਹੈ ਜਦੋਂ ਅਸੀਂ ਕੁਰਸੀ ਤੇ ਬੈਠੇ ਹਾਂ? ਨਹੀਂ ਉਹਨਾਂ ਦੀ ਫੂਕ ਨਹੀਂ ਨਿਕਲਦੀ। ਫੂਕ ਲੈਂਦੀ ਆ ਤੁਹਾਨੂੰ ਤੁਹਾਡੀ ਜਿਹੜੇ ਵੋਟਰ ਰਹਿ ਕੇ ਆ। ਹਾਂ। ਤੁਸੀਂ ਫਿਰ ਵੋਟਰ ਦੁਬਾਰਾ ਦੁਬਾਰਾ ਉਹਨਾਂ ਨੂੰ ਕਿਉਂ ਪਾਉਂਦੇ ਹੈਗੇ ਹੋ ਕਸੂਰ ਤਾਂ ਤੁਹਾਡਾ ਵੀ ਹੈ ਕਿ ਜਿਹੜੇ ਬੰਦੇ ਇੱਥੇ ਵੈਧ ਵੀ ਕਰਕੇ ਜਾਂਦੇ ਆ ਲੇਕਿਨ ਬਹੁਤ ਸਾਰੇ ਮੋਤਾਂ ਵੀ ਇੱਥੇ ਹੋਈਆਂ ਨੇ ਇਸ ਗੰਧਕੀ ਕਰਕੇ ਆਹ ਖੁਸ਼ ਹੋਇਆ ਜੀ ਪਰ ਜਿਹੜੇ ਵੋਟਰ ਹੈ ਜੀ ਦੇ ਤੋਂ ਉਹ ਵਰਤ ਪਾਉਂਦੇ ਹੋ ਤਾਂ ਨਹੀਂ ਸੋਚ ਦੇਖੀ ਇਹ ਲੀਡਰ ਨੇ ਸਾਡੇ ਨਾਲ ਆ ਬਹਿਤੇ ਕੀਤੇ ਮਾਨ ਸਰ ਅਕਾਲੀ ਦਲ ਨੂੰ ਵੀ ਲੋਕਾਂ ਨੇ ਵੇਖਿਆ ਕਿ ਨਾਮ ਕਾਂਗਰਸ ਨੂੰ ਵੀ ਲੋਕਾਂ ਨੇ ਵੇਖਿਆ ਇਸ ਵਾਰ ਆਮ ਆਦਮੀ ਪਾਰਟੀ ਨੇ ਕਿਹਾ ਸੀਗਾ ਕਿ ਅਸੀਂ ਸ ਨੂੰ ਹਟਾਵਾਂਗੇ ਇਹ ਲੱਗਦਾ ਕਿ ਸਿਰਫ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਸਿਰਫ ਬਕਲਾਹਟ ਹੀ ਦਿੱਤੀ ਹੈ ਉਸ ਤੋਂ ਬਾਅਦ ਕਦੀ ਵੀ ਨਿੱਜਾ ਸਾਹਬ ਤੇ ਨਜ਼ਰ ਨਹੀਂ ਆਏ ਜੇ ਐਮਰਸਾਦ ਦੇ ਮੈਂਬਰ ਪਾਰਲੀਮੈਂਟ ਦੀ ਗੱਲ ਕੀਤੀ ਜਾਵੇ ਗੁਰਜੀਤ ਔਜਲੇ ਉਹਨਾਂ ਵੱਲੋਂ ਤਿੰਨ ਚਾਰ ਵਿਜ਼ਿਟ ਕੀਤੀਆਂ ਗਈਆਂ ਹੁਣ ਉਹ ਵੀ ਨਹੀਂ ਨਜ਼ਰ ਆ ਰਿਹਾ ਕੀ ਲੱਗਦਾ ਕਿ ਜਿਹੜੀ ਜਨਤਾ ਉਹ ਕਿਸ ਚੱਕੀ ਚ ਪਿਸਦੀ ਹੋਈ ਤਾਂ ਉਹ ਨਜ਼ਰ ਆ ਰਹੀ ਹੈ ਕੀ ਲੱਗਦਾ ਕਿ ਉਹ ਪੰਜਾਬ ਦੇ ਹਾਲਾਤ ਹੋਰ ਖਰਾਬ ਹੋ ਰਹੇ ਨੇ ਮੇਰਾ ਤਾਂ ਖਿਆਲ ਬਹੁਤ ਜ਼ਿਆਦਾ ਤਕਰਾਦ ਹੋ ਗਿਆ ਇਸ ਟੁੰਡੇ ਕਮਿਸ਼ਨਰ ਤੋਂ ਮੈਂ ਜਾਣ ਕਰਨਾ ਚਾਹੁੰਦਾ ਸੀ ਕੱਲ ਉਹਨਾਂ ਨੇ ਕਿਹਾ ਜਿਵੇਂ ਨਹੀਂ ਮੇਰਾ ਚੱਕਿਆ ਗੱਲ ਤੇ ਉਹਨਾਂ ਨੂੰ ਪਤਾ ਸੀ ਕਿ ਮੈਂ ਟੈਲੀਫੋਨ ਕਰਨਾ ਚਾਹੁੰਦਾ ਹਾਂ ਤੇ ਇਹ ਵੀ ਦੇ ਹਾਲਾਤ ਦੇ ਵਿਗੜੇ ਹੋਏ ਐ ਇਥੋਂ ਦੇ ਅਫਸਰ ਸਹੀ ਦੇ ਬਸ ਇਹ ਤਾਂ ਬੁਰੀਦਰ ਲੈ ਕਿ ਇਹੇ ਅਸੀਂ ਕ੍ਰਾਈਮ ਦੀ ਗੱਲ ਕਰਨੀ ਹੈ ਇੱਥੋਂ ਦੇ ਵਾਤਾਵਰਣ ਦੀ ਗੱਲ ਕਰਨੀ ਹੈ ਇੱਥੇ ਜਿਹੜੀ ਬਦਬੂ ਜਾਂਦੀ ਹੈ ਦਰਬਾਰ ਸਾਹਿਬ 'ਚ ਫਿਰ ਦੁਰਗਿਆਂ ਦਾ ਮੰਦਿਰ ਤੇ ਵਿੱਚ ਵੀ ਜਾਂਦੀ ਆ ਉਹੀ ਬਸਬੂਕ ਤੇ ਇਹ ਤਾਂ ਫਿਰ ਸਾਰਿਆਂ ਦਾ ਨੁਕਸਾਨ ਹੋ ਰਿਹਾ ਇੱਥੇ ਕਿਉਂ ਨਹੀਂ ਬੋਲਦੇ ਸਭ ਗਾੜੀ ਤੇ ਕਿਉਂ ਨਹੀਂ ਕਰਦੇ ਹੈਗੇ ਕੀ ਲੱਗਦਾ ਹੈ ਕਿ ਜਿਹੜਾ ਸੱਚਖੰਡ ਸਿੰਘ ਦਰਬਾਰ ਸਾਹਿਬ ਉੱਤੇ 골ਡ ਲਗਾ ਮਹਾਰਾਜ ਰਣਜੀਤ ਸਿੰਘ ਵੱਲੋਂ ਜੀ ਸੇਵਾ ਨਪਾਈ ਗਈ ਸੀ ਕੀ ਲੱਗਦਾ ਹੈ ਕਿ ਉਹ ਵੀ ਹੁਣ 골ਡ ਕਾਲਾ ਪਹਿਣਾ ਸ਼ੁਰੂ ਹੋ ਗਿਆ ਉਹਦੀ ਵੀ ਸੇਵਾ ਜਿਹੜੀ ਹੈ ਹਰ ਸਾਲ ਹੁੰਦੀ ਹੈ ਸੇਵਾ ਤਾਂ ਘਟੂਗੀ ਕਿਉਂ ਕਰਕੇ ਇਲੈਕਸ਼ਨ ਸੈਂਟਰ ਕਰਾ ਰਿਹਾ ਇਹ ਡੈਡ ਕਰਨਾ ਚਾਹੁੰਦਾ ਹੈ ਸਾਡਾ ਜਮਹੂਰੀਅਤ ਨੂੰ ਮਾਰਨਾ ਚਾਹੁੰਦਾ ਹੈ ਕਿ ਸਿੱਖਾਂ ਦੀ ਜਮਹੂਰੀਅਤ ਜਿਹੜੀ 1925 ਦੇ ਵਿੱਚ ਕਾਨੂੰਨ ਤੇ ਰਹੀ ਸਥਪਤ ਹੋਈ ਸੀ ਜੀ ਐਸ ਸੀ ਪੀ ਸੀ ਉਸ ਨੂੰ ਖਤਮ ਕਰਨਾ ਚਾਹੁੰਦਾ ਹੈ ਜੀ ਕਰਨਾ ਚਾਹੁੰਦੇ ਹਾਂ ਆ ਤੁਸੀਂ ਦੇਖ ਸਕਦੇ ਹੋ ਰੇ ਕੀ ਹਾਲ ਇੱਥੇ ਡੰਪ ਤੇ ਹੈ ਹੁਣ ਜਿਹੜਾ ਤਰੀਕਾ ਹੈਗਾ ਡੰਪ ਚਲਾਉਣ ਦਾ ਉਹ ਪਹਿਲਾਂ ਇੱਕ ਵਾਰੀ ਕੂੜਾ ਥੱਲੇ ਪੈਂਦਾ ਉਹਦੇ ਉੱਤੇ ਫਿਰ ਮਿੱਟੀ ਪਾਉਂਦੇ ਆ ਇੱਥੇ ਮੈਨੂੰ ਦੱਸੋ ਮਿੱਟੀ ਦਾ ਲੇਅਰ ਕਿਤੇ ਵੀ ਦਿਖਦਾ ਹੈਗਾ ਹੁਣ ਮਿੱਟੀ ਚੋਂ ਪਾਉਂਦੇ ਆ ਕਿ ਉਹਨੂੰ ਦਫਨਾ ਕੇ ਤੇ ਥੱਲੇ ਫਿਰ ਉਹ ਆ ਪਾਈਪ ਪਾ ਦਨੇ ਆ ਕੂੜੇ ਚ ਉਹਦੇ ਨਾਲ ਕੀ ਹੁੰਦਾ ਜਿਹੜੀ ਗਲਨ ਹੁੰਦੀ ਹੈ ਉਹ ਗਲਨ ਤੋਂ ਜਿਹੜੀਆਂ ਗੈਸਾਂ ਜਿਹੜੀਆਂ ਅਸੀਂ ਹੁਣ ਸੁਣ ਸੁਣ ਰਹੇ ਆ ਤੇ ਆ ਮੇਰਾ ਦਾੜਾ ਦੱਸਦਾ ਕਿ ਹਵਾ ਉਧਰ ਸਿੱਧਾ ਹਰਮੰਦਰ ਸਾਹਿਬ ਤੇ ਸ਼ਹੀਦਾਂ ਨੂੰ ਜਾ ਰਹੀ ਹੈ ਇਹ ਗੰਦੀ ਹਵਾ ਫਿਰ ਉੱਥੇ ਨਹੀਂ ਜਾਂਦੀ ਹੈਗੀ ਕਿਉਂਕਿ ਥੱਲੇ ਪਾਈਪਾਂ ਲੈ ਕੇ ਉਹ ਮੀਥੇਨ ਨੂੰ ਕੈਪਚਰ ਕਰਕੇ ਸਿੱਧਾ ਉਹ ਜਨਰੇਟਰ ਤੇ ਲੈ ਜਾਂਦੇ ਆ ਉਹਨੂੰ ਫੂਕ ਕੇ ਟਰਬਾਈਨ ਚ ਲਾ ਕੇ ਬਿਜਲੀ ਪੈਦਾ ਕਰਦੇ ਆ ਇੱਥੇ ਦੱਸੋ ਕਿਹੜਾ ਲੇਅਰ ਮਿੱਟੀ ਦਾ ਪਿਆ ਪਹਾੜ ਦੇ ਗੰਦ ਪਹਾੜ ਗੰਦ ਅੰਮਰਸਰ 'ਚ ਖੜਾ ਕਰਤਾ ਹੈਗਾ ਇਹ ਤਾਂ ਜੇ ਸਾਇੰਟਿਫਿਕਲੀ ਮੈਨੇਜ ਕਰਨ ਤਾਂ ਇਹਦੀ ਸ਼ਾਰਟ ਟਰਮ 'ਚ ਘੱਟ ਸਮੇਂ 'ਚ ਇਹਦਾ ਕੋਈ ਨਾ ਕੋਈ ਹੱਲ ਹੋ ਸਕਦਾ ਹੈਗਾ ਲੰਬੇ ਸਮੇਂ ਤੇ ਇੱਥੇ ਨਹੀਂ ਹੋਣਾ ਚਾਹੀਦਾ ਸਾਰਿਆਂ ਨੂੰ ਸਿਆਣਾ ਹੈ ਕਿ ਆਪਾਂ ਇੱਕ ਥਾਂ ਚੱਕੀ ਜਾਂਦੇ ਹਰਮੰਦਰ ਸਾਹਿਬ ਤੋਤੇ ਇੱਕ ਥਾਂ ਬਣਾਈ ਜਾਂਦੇ ਹੈਗੇ ਆ ਇਹ ਪਹਾੜ ਕਿਤੇ ਹੋਰ ਹੋਣਾ ਚਾਹੀਦਾ ਪਰ ਜਿਹੜਾ ਹੁਣ ਇਹ ਉਰੇ ਸਥਾਪਤ ਆ ਇਹਦੇ ਕੋਈ ਸਾਇੰਟਿਫਿਕ ਮੈਨੇਜਮੈਂਟ ਤਾਂ ਹੋਣੀ ਚਾਹੀਦੀ ਹੈ ਸੋ ਇਹ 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 ਜਾਣ ਮੁੱਝ ਕੇ ਇਹ ਜਿਹੜੀ ਹਿੰਦੂ ਰਾਸ਼ਟਰਵਾਦੀ ਸਰਕਾਰ ਹੈ ਉਹਨਾਂ ਨੇ ਉਹ ਇਹ ਗੰਦ ਤਾਂ ਪਾਇਆ ਹੈ ਤਾਂ ਕਿ ਸੰਗਤਾਂ ਦੇ ਨੱਕ ਤੇ ਇਹ ਦੰਮ ਕਰੇ ਤੇ ਉਰੇ ਸੰਗਤ ਨਾ ਆਏ ਇਹ ਗੁਰਸਿੱਖੀ ਨੂੰ ਖਤਮ ਕਰਨ ਵਾਸਤੇ ਪਲੈਨਿੰਗ ਹੈ ਨਵਜੋਤ ਸਿੰਘ ਸਿੱਧੂ ਵੱਲੋਂ ਥੇ ਕਿ ਅਨਾਉਂਸਮੈਂਟ ਕੀਤੀ ਜੈਸੀ ਕਿ ਇਸ ਨੂੰ ਹਟਾ ਕੇ ਸੁੰਦਰ ਪਾਰਕ ਜਿਹੜੀ ਬਣਾਈ ਜਾਏਗੀ ਉਸ ਤੋਂ ਬਾਅਦ ਉਹਨਾਂ ਦੀ ਹਾਰ ਹੋਈ ਰੇਂਦਰਬੀ ਸਿੰਘ ਬਲਾਰੀਆ ਦੀ ਹਾਰ ਹੋਈ ਕਿ ਲੱਗਦਾ ਕਿ ਜੇਕਰ ਇਹ ਜਗ੍ਹਾ ਦੇ ਉੱਤੇ ਸੁੰਦਰ ਪਾਰਕ ਹੁੰਦੀ ਤੇ ਹੋਰ ਵਧੀਆ ਹੋ ਸਕਦਾ ਸੀਗਾ ਔਰ ਦੂਸਰੀ ਸਰਕਾਰਾਂ ਨੂੰ ਕਿਸ ਤਰ੍ਹਾਂ ਦੇਖ ਦਿਓ ਨਿੱਜਾ ਸਾਥ ਖੁਦ ਕਹਿੰਦੇ ਸੀ ਤਾਂ ਬਿਜਲੀ ਪੈਦਾ ਕੀਤੀਦਾ ਜੀ ਨਾ ਸੁੰਦਰ ਨਵਜੋਤ ਸਿੰਘ ਸਿੱਧੂ ਮੈਨੂੰ ਨਜ਼ਰ ਆ ਰਹੇ ਆ ਉਰੇ ਨਾ ਸੁੰਦਰ ਨਿੱਜਰ ਸਾਹਿਬ ਨਜ਼ਰ ਆ ਰਹੇ ਆ ਤੇ ਆਹ ਦੇਖ ਲਓ ਸੁੰਦਰ ਪਹਾੜ ਗੰਦ ਸਾਨੂੰ ਦਿਖਦਾ ਸੋ ਇਹ ਗੱਲਾਂ ਝੂਠੀਆਂ ਆ ਇਹ ਹੋਣੀਆਂ ਚਾਹੀਦੀਆਂ ਲਾਗੂ ਹੋਣੀਆਂ ਚਾਹੀਦੀਆਂ ਤੇ ਅਸੀਂ ਇਹਦੇ ਬਾਰੇ ਜਿਹੜਾ ਐਸਜੀਪੀਸੀ ਦਾ ਚੋਣ ਨਹੀਂ ਹੋ ਰਿਹਾ ਐਸਜੀਪੀਸੀ ਤੇ ਵੀ ਇਹ ਮੁੱਦਾ ਬਣਾਉਣਾ ਹੈਗਾ ਕਿ ਜਿਹੜੀ ਆਈ ਗੁਰੂ ਕੀ ਸੰਗਤ ਉੱਥੇ ਦਰਸ਼ਨ ਕਰਦੀ ਐ ਹੋਰ ਹਰਮੰਦਰ ਸਾਹਿਬ ਨਾਲ ਪਿਆਰ ਕਰਨ ਨਾਲ ਰੱਖਦੇ ਆ ਇਹ ਜੇ ਉੱਚੀ ਥਾਂ ਬਣਾ ਕੇ ਇਥੋਂ ਗੰਦ ਤੇ ਮੁਸ਼ਕੀ ਭੇਜਣੀ ਹੈਗੀ ਆ ਤਾਂ ਇਹ ਸਾਡੇ ਸ਼ਹਿਰ ਦੀ ਇਕਨੋਮੀ ਤੇ ਬਹੁਤ ਅਸਰ ਪਾਉਂਦਾ ਹੈਗਾ ਜਿਹੜਾ ਉਰੇ ਟੂਰਿਸਟ ਆਉਂਦਾ ਉਹ ਵੀ ਇਸ ਤੋਂ ਝਿਜਕਾਉਂਦਾ ਹੈਗਾ ਜਿਹੜੀ ਨਾਲ ਤੇ ਉਰੇ ਡਿਵੈਲਪਮੈਂਟ ਹੋ ਰਹੀ ਹੈ ਸਾਰਿਆਂ ਦੀ ਲੈਂਡ ਪ੍ਰਾਈਸਸ ਸਾਰਿਆਂ ਦੀ ਪ੍ਰੋਪਰਟੀ ਪ੍ਰਾਈਸਸ ਸਾਰੇ ਖਤਮ ਕਰਤੇ ਆ ਇਹਨੇ ਸੋ ਇਹ ਬਹੁਤ ਗੰਭੀਰ ਮਸਲਾ ਹੈ ਤੇ ਸਰਕਾਰਾਂ ਘਰਾੜੇ ਮਾਰ ਕੇ ਸੁੱਤੀਆਂ ਪਈਆਂ ਲੇਕਿਨ ਜੋ ਚੋਣਾ ਆਉਂਦੀਆਂ ਉਦੋਂ ਕਿਸ ਤਰ੍ਹਾਂ ਵਾਂਜੀ ਦਾ ਨੂੰ ਯਾਦ ਆ ਜਾਂਦੀ ਹੈ ਉਦੋਂ ਸਾਰੇ ਲੀਡਰਸ ਵੀ ਇੱਥੇ ਪਹੁੰਚਦੇ ਨੇ ਵੱਡੇ ਵਾਦੇ ਵੀ ਕੀਤੇ ਜਾਂਦੇ ਨੇ ਕੀ ਲੱਗਦਾ ਕਿ ਆਮ ਲੋਕਾਂ ਨੂੰ ਧਰਜੰਦਿਆ ਇੱਕ ਜਰੀਆ ਬਣਾਇਆ ਗਿਆ ਜੀ ਸਿਰਫ ਇਹ ਤਾਂ ਜੀ ਹੋਰੇ ਮੋਰਚੇ ਲੱਗਣੇ ਆ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਲਾਨ ਕਰ ਰਿਹਾ ਹੋਰੇ ਮੋਰਚੇ ਲਾਣ ਦਾ ਇਹ ਇੱਕ ਬਹੁਤ ਗੰਭੀਰ ਮਸਲਾ ਹੈਗਾ ਤੇ ਜਿਹੜਾ ਘਰਾੜੇ ਮਾਰਦਾ ਸੁੱਤਾ ਹੋਇਆ ਸਿਆਸਤਦਾਨ ਹੈ ਉਹਨੂੰ ਮਜਬੂਰੀ ਉਰੇ ਆ ਕੇ ਹਾਜ਼ਰੀ ਭਰਨੀ ਪੈਣੀ ਹੈਗੀ ਐ ਇਹ ਮੁੱਦਾ ਖਤਮ ਨਹੀਂ ਹੋਣ ਲੱਗਿਆ ਇਨ ਫਿਊਚਰ ਕੁਝ ਹੈ ਜੀ ਪਲਾਨ ਆਊਟ ਬਿਲਕੁਲ ਕਰ ਰਹੇ ਹਾਂ 15 ਤਰੀਕ ਨੂੰ ਅਸੀਂ ਉਰੇ ਜਿਹੜਾ ਪ੍ਰੋਗਰਾਮ ਕੀਤਾ ਉਹਦੇ ਚ ਵੀ ਅਸੀਂ ਹਾਈਲਾਈਟ ਕਰਾਂਗੇ ਜਿਹੜਾ ਸਾਡੀਆਂ ਜਮਹੂਰੀਅਤ ਖਤਮ ਕੀਤੀ ਹੈ ਸਾਡੀ ਆਵਾਜ਼ ਬੁਲੰਨੀ ਹੋਣ ਦਿੱਤੇ ਔਰ ਜਿਹੜੇ ਹੋਰ ਤਰ੍ਹਾਂ ਦੇ ਵੱਡੇ ਹਿੰਦੂ ਧਰਮ ਦੇ ਸ਼ਹਿਰ ਹੈ ਉਹਨਾਂ ਦੇ ਵਿੱਚ ਯੋਧਿਆ ਚ ਵੱਡੇ ਵੱਡੇ ਮੰਦਰ ਦੇ ਪੈਸੇ ਬਣ ਰਹੇ ਆ ਦਿੱਤੇ ਜਾ ਰਹੇ ਆ ਪਰ ਇੱਥੇ ਜਿੱਥੇ ਬਣਿਆ ਹੋਇਆ ਸਿੱਖਾਂ ਦਾ ਇੱਕ ਹਰ ਹਰ ਮੰਦਰ ਸਾਹਿਬ ਹੈਗੇ ਇੱਥੇ ਗੰਦਗੀ ਦਾ ਮਸ਼ਕ ਨਾਲ ਬੰਦੇ ਭਜਾਏ ਜਾ ਰਹੇ ਆ ਇਹ ਤਾਂ ਬਹੁਤ ਮੇਰਾ ਖਿਆਲ ਹੈ ਬਹੁਤ ਮਾੜੀ ਸੋਚ ਸੈਂਟਰ ਦੀ ਪੰਜਾਬ ਸਰਕਾਰ ਦੀ ਹੈ ਕਿ ਗੰਦ ਪਾ ਕੇ ਇਥੇ ਧਰਮ ਦੇ ਨਾਲ ਕੋਈ ਲੱਗਣ ਹੀ ਨਹੀਂ ਦਓ ਤੇ ਉੱਥੇ ਨਵੇਂ-ਨਵੇਂ ਇਮਾਰਤਾਂ ਖੜਾ ਕਰਕੇ ਉੱਥੇ ਭੇਜੀ ਜਾਓ ਮਹਾਰਾਜਾ ਰਣਜੀਤ ਸਿੰਘ ਵੱਲੋਂ ਜਦੋਂ ਸਰਕਾਰੀ ਦਰਬਾਰ ਸਾਹਿਬ ਤੇ ਬੋਲ ਕੇ ਕੱਚੜਾ ਆਇਆ ਕਿ ਅਸੀਂ ਤੇ ਇੱਕ ਐਗਜ਼ੈਂਪਲ ਸੈੱਟ ਕੀਤੀ ਗਈ ਸੀ ਹੁਣ ਅਸੀਂ ਉਸ ਤਖਤ ਦੀ ਗੱਲ ਕਰਦੇ ਆ ਕਿ ਜਿਹੜਾ ਇੰਗਲੈਂਡ ਚ ਪਿਆ ਉਹਨੂੰ ਵਾਪਸ ਲਿਆਂਦਾ ਜਾਵੇ ਕੋਹਿੰੂਰ ਹੀਰੇ ਦੀ ਗੱਲ ਕੀਤੀ ਜਾਂਦੀ ਕਿ ਲੱਗਦਾ ਨਹੀਂ ਸੱਚਖੰਡ ਚ ਦਰਬਾਰ ਸਾਹਿਬ ਜੋ ਕਿ ਸਭ ਤੋਂ ਵੱਡਾ ਕੋਹਿੰੂਰ ਹੀਰਾ ਸਾਡਾ ਅਸੀਂ ਉਹਨੂੰ ਸਾਹਮਲੇ ਤੇ ਅਸੀਂ ਸ਼ਾਇਦ ਉਸਤਾ ਕੀ ساری ਦੁਨੀਆ ਦੇ ਅਵਲ ਨੰਬਰ ਤੇ ਆ ਸਕਦੇ ਹਾਂ ਕੋਹਨੋਰ ਹੀਰਾ ਸਿੱਖ ਕੌਮ ਦਾ ਹੈਗਾ ਮਹਾਰਾਜਾ ਰਣਜੀਤ ਸਿੰਘ ਦਾ ਸਾਡਾ ਹੱਕ ਹੈ ਤੇ ਅਸੀਂ ਮੰਗਾਗੇ ਪਰ ਇਹ ਗੱਲ ਸੱਚੀ ਹੈ ਕਿ ਜਿੱਥੇ ਹੀਰਿਆਂ ਦੀ ਗੱਲ ਹੁੰਦੀ ਹੈ ਉਹਦਾ ਕੋਈ ਮੁੱਲ ਨਹੀਂ ਹਰਮੰਦਰ ਸਾਹਿਬ ਦਾ ਉਹ ਹੀਰਿਆਂ ਤੋਂ ਕਿਤੇ ਜ਼ਿਆਦਾ ਸਿੱਖਾਂ ਵਾਸਤੇ ਇੱਕ ਜ਼ਿਆਦਾ ਮੁੱਲ ਦੀ ਚੀਜ਼ ਹੈਗੀ ਹੈ ਵੈਸੇ ਮੁੱਲ ਦੀ ਹੈ ਨਹੀਂ ਇਹ ਤਾਂ ਸਿੱਖੀ ਦਾ ਘਰ ਹੈ ਜੀ ਸੋ ਇਹ ਤੁਹਾਡੀ ਗੱਲ ਸੱਚੀ ਹੈ ਕਿ ਹਰਮੰਦਰ ਸਾਹਿਬ ਦਾ ਕੋਹਨ ਨਾਲ ਕੋਈ ਮੇਲ ਹੈ